ਆਪ ਸਭ ਦਾ ਸਵਾਗਤ ਹੈ। ਅੱਜ ਦੀ ਕਲਾਸ ਦੇ ਵਿੱਚ ਜਿਹੜਾ ਆਪਣਾ ਕੁਝ ਕੁ ਪਾਰਟ ਰਹਿ ਗਿਆ ਸੀਗਾ ਪੰਜਾਬ ਕਾਂਸਟੇਬਲ ਦੇ ਟੈਸਟ ਦਾ, ਆਪਾਂ ਉਹ ਕਰਨ ਲੱਗੇ ਆ। ਪਹਿਲਾਂ ਵੀਡੀਓ ਰੋਕਣੀ ਆ ਤੇ ਤੁਸੀਂ ਆਨਸਰ ਕਰਨਾ, ਓਕੇ? ਤਾਂ ਸਕਰੀਨ ਤੇ ਪਹਿਲਾ ਸਵਾਲ ਹੈਗਾ ਤੁਹਾਡਾ, ਕੂਕਾ ਲਹਿਰ ਦਾ ਮੁੱਖ ਉਦੇਸ਼ ਕੀ ਸੀ? ਤਾਂ ਇੱਕ ਕੂਕਾ ਲਹਿਰ ਆਪਣੀ ਚੱਲੀ ਹੈ ਪੰਜਾਬ ਦੇ ਵਿੱਚ, ਉਹਦਾ ਮੁੱਖ ਉਦੇਸ਼ ਕੀ ਸੀ? ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕੂਕਾ ਲਹਿਰ ਕਿਹੜੀ ਲਹਿਰ ਚੋਂ ਨਿਕਲਦੀ ਆ ਤੇ ਜਿਹੜੀ ਕੂਕਾ ਲਹਿਰ ਵਾਲੇ ਸੀ ਕਿਹੜੇ ਜਾਨਵਰ ਦੀ ਰੱਖਿਆ ਲਈ। ਇਹ ਪੀਟੀ ਪਲੱਸ ਬੀ ਦੇ ਵਿੱਚ ਆਇਆ ਸੀ, ਕੂਕਾ ਲਹਿਰ ਵਾਲੇ ਕਿਹੜੇ ਜਾਨਵਰ ਦੀ ਰੱਖਿਆ ਕਰਦੇ ਸੀਗੇ? ਤਾਂ ਇਹ ਗਾਂ ਦੀ ਰੱਖਿਆ ਲਈ ਸੀਗੀ। ਤਾਂ ਕੂਕਾ ਲਹਿਰ ਨਾਮਧਾਰੀ ਪੰਥ ਦੇ ਵਿੱਚੋਂ ਨਿਕਲ ਕੇ ਆਉਂਦੀ ਆ ਤੇ ਜਿਹੜਾ ਨਾਮਧਾਰੀ ਪੰਥ ਸੀਗਾ, ਇਹਦੀ ਨੀਂਹ ਰੱਖੀ ਹੋਈ ਸੀ 12 ਅਪ੍ਰੈਲ 1857 ਦੇ ਵਿੱਚ, ਓਕੇ। ਕੂਕਾ ਲਹਿਰ ਕਿਹਦੇ ਟਾਈਮ ਤੇ ਜ਼ਿਆਦਾ ਫੇਮਸ ਹੋਈ ਆ? ਬਾਬਾ ਰਾਮ ਸਿੰਘ। ਬਾਬਾ ਰਾਮ ਸਿੰਘ ਜੀ ਦੇ ਟਾਈਮ ਤੇ ਜ਼ਿਆਦਾ ਇਹ ਫੇਮਸ ਹੋਈ ਆ। ਤਾਂ ਇਹਨਾਂ ਦਾ ਕੀ ਮਤਲਬ ਜਿਹੜਾ ਮੈਗਜ਼ੀਨ ਸੀ, ਉਹਦਾ ਨਾਮ ਵੀ ਸੀ ਕੂਕਾ, ਜਿਹੜਾ 1922 ਦੇ ਵਿੱਚ ਇਹਨਾਂ ਨੇ ਸਟਾਰਟ ਕੀਤਾ। ਤੇ 1920 ਦੇ ਵਿੱਚ ਇਹਨਾਂ ਦਾ ਇੱਕ ਮੈਗਜ਼ੀਨ ਸੀਗਾ ਸਤਯੁਗ, ਓਕੇ। ਇਹ ਤੁਸੀਂ ਯਾਦ ਰੱਖਣਾ, ਸੱਚਾ ਮਾਰਗ ਤੇ ਨਵਾਂ ਹਿੰਦੁਸਤਾਨ, ਇਹ ਨਾਲ ਨਾਲ ਨੋਟ ਕਰ ਲਿਓ। ਨਵਾਂ ਹਿੰਦੁਸਤਾਨ, ਸੱਚਾ ਮਾਰਗ ਤੇ ਸਤਯੁਗ, ਇਹ ਕਿਹੜੀ ਲਹਿਰ ਨਾਲ ਸੰਬੰਧ ਨੇ? ਇਹ ਕੂਕਾ ਲਹਿਰ ਨਾਲ ਸੰਬੰਧ ਨੇ। ਤੇ ਪੁੱਛ ਲੈਣਗੇ ਪੰਜਾਬ ਨੂੰ, ਜਿਹੜਾ ਉਸ ਟਾਈਮ ਪੰਜਾਬ ਸੀ ਉਹਨੂੰ ਕੂਕਾ ਜਿਹੜੇ ਇਹ ਬਾਬਾ ਰਾਮ ਸਿੰਘ, ਇਹਨਾਂ ਨੇ ਕਿੰਨੇ ਹਿੱਸਿਆਂ 'ਚ ਵੰਡਿਆ ਸੀ? ਇਹਨੂੰ 12 ਪਾਰਟ ਦੇ ਵਿੱਚ ਪੰਜਾਬ ਨੂੰ ਡਿਵਾਈਡ ਕੀਤਾ ਸੀ। ਮੁੱਖ ਉਦੇਸ਼ ਕੀ ਸੀ ਇਹਨਾਂ ਦਾ? ਜੇ ਆਪਾਂ ਦੇਖਦੇ ਆ, ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀਗਾ ਜਿਹੜੇ ਵੀ ਕੋਈ ਵੀ ਲੜਾਈ ਝਗੜਾ ਹੁੰਦਾ, ਤੁਸੀਂ ਜਾਂਦੇ ਹੋ ਕਿ ਪੁਲਿਸ ਸਟੇਸ਼ਨ ਵਗੈਰਾ ਜਾਂਦੇ ਹੋ, ਅੰਗਰੇਜ਼ਾਂ ਦੀ ਹੈਲਪ ਲੈਂਦੇ ਹੋ, ਤਾਂ ਅੰਗਰੇਜ਼ ਦਾ ਵਿਦੇਸ਼ੀ ਨੇ, ਉਹ ਸਾਡੀ ਕੀ ਹੈਲਪ ਕਰਨਗੇ? ਸਾਰੇ ਵੀ ਇਹ ਜਿੰਨੇ ਵੀ ਕੋਰਟ ਕਚਹਿਰੀਆਂ, ਸਾਰਿਆਂ ਦਾ ਬਾਈਕਾਟ ਕਰਨਾ। ਜੋ ਵੀ ਤੁਹਾਡੀ ਪ੍ਰੋਬਲਮ ਆਉਂਦੀ ਹੈ, ਪਿੰਡ ਦੇ ਵਿੱਚ ਪੰਚਾਇਤ ਬਣਾਓ, ਪੰਚਾਇਤ ਕੋਲੇ ਉਹਦਾ ਹੱਲ ਹੋਊਗਾ, ਓਕੇ। ਤਾਂ ਇਹਨਾਂ ਨੇ ਗਵਰਨਮੈਂਟ ਜਿੰਨੇ ਵੀ ਸਰਕਾਰ ਦੇ ਸਕੂਲ ਸੀ, ਇੰਗਲਿਸ਼ ਮੀਡੀਅਮ ਵਗੈਰਾ, ਵੈਸਟਰਨ ਸਟੱਡੀ, ਇਹਨਾਂ ਸਾਰੀ ਦਾ ਬਾਈਕਾਟ ਕੀਤਾ ਸੀ। ਇਹਨਾਂ ਨੇ ਕਿਹਾ ਸੀ ਆਪਣੀ ਹੀ ਮਤਲਬ ਮਦਰ ਟੰਗ ਦੇ ਵਿੱਚ ਲੈਂਗੁਏਜ ਮਤਲਬ ਦੀ ਸਟੱਡੀ ਕਰੋ ਤੇ ਲੋਕਲ ਸਕੂਲਾਂ ਦੇ ਵਿੱਚ ਖੋਲ ਕੇ ਉੱਥੇ ਪਾਠਸ਼ਾਲਾ ਦੇ ਵਿੱਚ ਆਪਣੇ ਬੱਚਿਆਂ ਨੂੰ ਸਟੱਡੀ ਕਰਵਾਓ, ਓਕੇ। ਤਾਂ ਦੂਜੇ ਇਹਨਾਂ ਨੇ ਜ਼ੋਰ ਦਿੱਤਾ ਸੀਗਾ ਕਿ ਛੋਟੇ ਬੱਚਿਆਂ ਦਾ ਵਿਆਹ ਨਹੀਂ ਕਰਨਾ ਤੇ ਬਾਕੀ ਸਿੱਖ ਧਰਮ ਦੇ ਵਿੱਚ ਸੁਧਾਰ ਲਿਆਉਣ ਤੇ ਜ਼ੋਰ ਦਿੱਤਾ ਸੀ ਤੇ ਅੰਗਰੇਜ਼ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਕੰਮ ਕੀਤਾ ਸੀਗਾ। ਇਹ ਵਾਲਾ ਇਹਦਾ ਆਨਸਰ ਆਉਣਾ, ਠੀਕ ਆ। ਉਦੋਂ ਬਾਅਦ ਤੁਹਾਨੂੰ ਯਾਦ ਹੋਊਗਾ, ਕਾਫੀ ਪੀਟੀ ਪਲੱਸ ਬੀ ਨੇ ਪੁੱਛਿਆ ਸੀਗਾ ਤੁਹਾਡਾ ਇਹਦੇ ਵਿੱਚ ਕਾਂਡ ਹੋਇਆ 1972 ਦੇ ਵਿੱਚ ਮਲੇਰਕੋਟਲੇ ਦੇ ਵਿੱਚ, ਇਹ ਕਿ ਮਤਲਬ ਬੁੱਚੜਖਾਨੇ ਦੇ ਉੱਪਰ ਜਿਹੜਾ ਅਟੈਕ ਹੁੰਦਾ, ਉਸ ਟਾਈਮ ਕਿ ਮਤਲਬ 66 ਕੂਕਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹ ਪੀਟੀ ਪਲੱਸ ਬੀ ਦੇ ਵਿੱਚ ਆਇਆ ਸੀਗਾ। ਵੈਸੇ ਵੀ ਜਿਹੜੀ ਏਜੰਸੀ ਤੁਹਾਡਾ ਪੇਪਰ ਲੈ ਰਹੀ ਹੈ, ਇਹ ਪੁਰਾਣੇ ਪੇਪਰ ਬਹੁਤ ਰਿਪੀਟ ਕਰਦੀ ਹੈ, ਸਵਾਲ ਰਿਪੀਟ ਕਰਦੀ ਹੈ, ਸੌਰੀ। ਇੱਕ ਤਾਂ ਬਹੁਤ ਪੁੱਛੇ ਸੀਗੇ, ਜਿਹੜਾ ਕਿ ਮਤਲਬ ਰਹਿ ਗਿਆ ਸੀਗਾ ਪਾਰਟ, ਦਿਨਾਂ ਦੇ ਸ਼ੁੱਧ ਨਾਮ। ਇਹ ਤੁਸੀਂ ਸਾਰੇ ਯਾਦ ਰੱਖਣੇ ਆ: ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਓਕੇ। ਕਈ ਵਾਰ ਇਹ ਨਾਮ ਉਹ ਹਿੰਦੀ 'ਚ ਦੇ ਦਿੰਦੇ ਨੇ, ਇਹ ਆਪਣੇ ਪੰਜਾਬੀ 'ਚ ਨਾਮ ਆ, ਜਿਵੇਂ ਗੁਰੂਵਾਰ ਦੇਤਾ, ਰਵੀਵਾਰ ਦੇਤਾ, ਓਕੇ। ਤਾਂ ਉਹ ਹਿੰਦੀ 'ਚ ਨੇ, ਉਹ ਕਹਿਣਗੇ ਪੰਜਾਬੀ ਦੇ ਵਿੱਚ ਸ਼ੁੱਧ ਨਾਮ ਦੱਸੋ। ਤਾਂ ਇਹ ਤੁਸੀਂ ਸਾਰੇ ਨੋਟ ਕਰ ਲਿਓ ਜੇ ਕੋਈ ਬੱਚਾ ਇੰਗਲਿਸ਼ ਮੀਡੀਅਮ ਤੋਂ ਆਂਦਾ। ਤਾਂ ਅਗਲਾ ਸਵਾਲ ਤੁਸੀਂ ਇਹਦਾ ਆਨਸਰ ਕਰੋ, ਐਕਨੋਲਜਮੈਂਟ ਦਾ ਪੰਜਾਬੀ ਅਨੁਵਾਦ ਹੈ ਇਹਨਾਂ ਦੇ ਵਿੱਚੋਂ, ਇਹਦਾ ਪੰਜਾਬੀ ਮਤਲਬ ਮੀਨਿੰਗ ਦੱਸੋ ਕੀ ਹੈ ਇਹਦਾ ਪੰਜਾਬੀ। ਤੇ ਇਹ ਤੁਸੀਂ ਕਰਿਆ ਹੋਊਗਾ, ਇਹਦਾ ਹੈਗਾ ਸਾਡਾ ਰਸੀਦ।
ਅਗਲਾ, ਬ੍ਰੇਕ ਥਰੂ ਦਾ ਪੰਜਾਬੀ ਅਨੁਵਾਦ ਦੱਸੋ ਇਹਦੇ ਵਿੱਚ। ਤਾਂ ਇਹਦਾ ਹੁੰਦਾ ਅਚਾਨਕ ਕੋਈ ਖੋਜ ਹੋ ਜਾਣੀ, ਰਹੱਸ ਦੀ ਖੋਜ ਹੋ ਜਾਣੀ, ਜਿਹਦੇ ਬਾਰੇ ਪਹਿਲਾਂ ਕਿਸੇ ਨੂੰ ਕੁਝ ਨਹੀਂ ਪਤਾ ਸੀ, ਅਚਾਨਕ ਕੋਈ ਚੀਜ਼ ਦਾ ਮਿਲ ਜਾਣਾ, ਰਹੱਸ ਦੀ ਖੋਜ ਹੋ ਜਾਣਾ। ਤਾਂ ਅਗਲਾ, ਫਰੈਗਮੈਂਟ ਦਾ ਪੰਜਾਬੀ ਅਨੁਵਾਦ ਕੀ ਹੈ? ਤਾਂ ਫਰੈਗਮੈਂਟ ਦਾ ਪੰਜਾਬੀ ਅਨੁਵਾਦ ਹੈਗਾ ਚੂਰਾ ਕਰਨਾ। ਅੱਜ ਇਹ ਤੁਹਾਡਾ ਟੈਸਟ ਇਹਦੇ ਵਿੱਚ ਖਤਮ ਹੋ ਜਾਊਗਾ। ਇਹ ਤੋਂ ਬਾਅਦ ਆਪਾਂ ਅਗਲੇ ਲੈ ਕੇ ਆਵਾਂਗੇ ਤੁਹਾਡੇ, ਮਤਲਬ ਇੱਕ ਬੱਚੇ ਦਾ ਸੀ ਧੁਨੀ ਬੋਧ, ਉਹ ਪਹਿਲਾਂ ਹੀ ਆਪਾਂ ਚੈਨਲ ਤੇ ਕਰਵਾਇਆ ਹੋਇਆ YouTube ਤੇ, ਉਹ ਪੁਰਾਣੀਆਂ ਵੀਡੀਓ ਦੇ ਵਿੱਚ ਜਾ ਕੇ ਇੱਕ ਵਾਰੀ ਦੇਖ ਲੈਣ, ਖੰਡੀ ਖੰਡੀ ਧੁਨੀ ਆਪਾਂ ਕਰਵਾਈਆਂ ਹੋਈਆਂ ਨੇ। ਤੇ ਬਾਕੀ ਸ਼ਬਦ ਸ਼੍ਰੇਣੀਆਂ ਤੁਹਾਨੂੰ ਅਗਲੀ ਕਲਾਸ ਦੇ ਵਿੱਚ 8 ਸ਼ਬਦ ਸ਼੍ਰੇਣੀਆਂ ਮਿਲ ਜਾਣਗੀਆਂ। ਥੀਸਿਸ ਸ਼ਬਦ ਦਾ ਪੰਜਾਬੀ ਅਨੁਵਾਦ, ਜਦੋਂ ਰਿਸਰਚ ਤੋਂ ਬਾਅਦ ਜੋ ਵੀ ਰਿਸਰਚ ਹੁੰਦੀ ਉਹਦਾ ਇੱਕ ਥੀਸਿਸ ਤਿਆਰ ਕਰਕੇ ਸਬਮਿਟ ਕਰਵਾਇਆ ਜਾਂਦਾ, ਤਾਂ ਇਹਦਾ ਹੁੰਦਾ ਤੁਹਾਡਾ ਸੋਧ ਪ੍ਰਬੰਧ ਕਰਨਾ। ਉਹ ਇਹਨਾਂ ਦਾ 69 ਅੰਕ ਦਾ ਸ਼ਬਦਾਂ ਵਿੱਚ ਲਿਖੋ, ਤਾਂ ਇਹਨਾਂ ਨੂੰ ਲਿਖਣਾ ਸੀ, ਇਹਦਾ ਸਹੀ ਆਊਗਾ ਤੁਹਾਡਾ 69। ਹੇਠ ਲਿਖਿਆਂ ਵਿੱਚੋਂ ਉਚਿਤ ਪੰਜਾਬੀ ਭਾਸ਼ਾ ਦਾ ਸ਼ਬਦ ਹੈ। ਇਹਨਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਦਾ ਕਿਹੜਾ ਸ਼ਬਦ ਆ, ਇੱਕ ਵਾਰ ਦੱਸੋ। ਇਹ ਮਤਲਬ ਫਾਰਸੀ ਭਾਸ਼ਾ ਦੇ ਵਿੱਚ ਹਜਾਮਤ, ਕਿਸੇ ਨੂੰ ਠੱਗ ਲੈਣਾ, ਤਾਂ ਇਹ ਹੁੰਦਾ ਸਾਡਾ ਫਾਰਸੀ ਦੇ ਵਿੱਚ ਕਿਸੇ ਦੀ ਹਜਾਮਤ ਕਰਤੀ, ਠੀਕ ਹੈ। ਵੈਸੇ ਤਾਂ ਮਤਲਬ ਜੇ ਮੁਹਾਵਰਾ ਬੋਲਣਾ ਤਾਂ ਕਿ ਹਜਾਮਤ ਕਰਵਾਉਣਾ, ਤਾਂ ਕਿਸੇ ਦੁਆਰਾ ਲੁੱਟਿਆ ਜਾਣਾ, ਤਾਂ ਇਹ ਸਾਡਾ English ਦਾ ਆ ਗਿਆ ਗੈਸ। ਨੀਰ ਸਾਡਾ ਸੰਸਕ੍ਰਿਤ ਦਾ ਆ ਗਿਆ, ਪਾਣੀ ਨੂੰ ਕਹਿ ਦਿੰਦੇ ਆਪਾਂ। ਮੂਕ ਇਹ ਆ ਗਿਆ ਮਤਲਬ ਪੰਜਾਬੀ ਦਾ, ਇਹਦਾ ਮਤਲਬ ਹੁੰਦਾ ਚੁੱਪਚਾਪ। ਮੂਕ ਨਾਇਕ ਮਤਲਬ ਇਹ ਸੀਗਾ ਤਾਂ ਕਿ ਜਿਹੜਾ ਉਹਦਾ ਨਾਇਕ ਆ ਉਹ ਮੂਕ, ਕਿ ਜਮਾਂ ਮਿਊਟ ਆ, ਉਹ ਬੋਲਦਾ ਹੀ ਨਹੀਂ, ਗੂੰਗਾ ਗੂੰਗਾ, ਠੀਕ ਆ, ਇਹਦਾ ਹੁੰਦਾ ਆਪਣਾ। ਹੇਠ ਲਿਖਿਆਂ ਵਿੱਚੋਂ ਅਲੌਕਿਕ ਸ਼ਬਦ ਦਾ ਸਹੀ ਸਮਾਨਾਰਥੀ ਸ਼ਬਦ ਚੁਣੋ। ਤਾਂ ਇਹਦੇ ਵਿੱਚੋਂ ਸਹੀ ਸਮਾਨ ਅਰਥ ਜਿਹੜਾ ਸਭ ਤੋਂ ਵੱਖਰਾ ਹੋਵੇ, ਅਲੱਗ ਹੋਵੇ, ਨਿਰਾਲਾ ਹੋਵੇ, ਤਾਂ ਇਹਦਾ ਤੁਸੀਂ ਇੱਕ ਵਾਰੀ ਵੀਡੀਓ ਰੋਕ ਕੇ ਆਨਸਰ ਕਰੋ। ਤਾਂ ਇਹਦਾ ਹੋਣਾ ਸੀਗਾ ਵਿਲੱਖਣ, ਅਨੂਠਾ, ਨਿਰਾਲਾ। ਉੱਚਾ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਹੈ? ਤਾਂ ਉੱਚੇ ਸ਼ਬਦ ਦਾ ਵਿਰੋਧੀ ਸ਼ਬਦ ਉੱਚਾ ਥੱਲੇ, ਨੀਵਾਂ, ਉੱਚੇ, ਉੱਚੀ। ਤਾਂ ਕੀ ਆਊਗਾ? ਉੱਚੇ ਦਾ ਆਊਗਾ ਨੀਵਾਂ। ਉੱਚੇ ਸ਼ਬਦ ਦਾ ਵਿਰੋਧੀ ਸ਼ਬਦ ਨੀਵਾਂ। ਉੱਤੇ ਦਾ ਥੱਲੇ ਜੇ ਆ ਜਾਂਦਾ, ਉੱਤੇ ਦਾ ਵਿਰੋਧੀ ਸ਼ਬਦ ਥੱਲੇ। ਉੱਚਾ ਇੱਕ ਵਚਨ ਆ, ਉੱਚੇ ਬਹੁਵਚਨ ਆ। ਉੱਚੀ ਨੀਵੀਂ, ਉੱਚੀ ਥਾਂ ਨੀਵੀਂ ਥਾਂ, ਇਹਦਾ ਹੁਣ ਅਸੀਂ ਆੜਾ ਆਨਸਰ ਉੱਚਾ ਨੀਵਾਂ। ਕਿਹੜਾ ਸ਼ਬਦ ਪਿਛੇਤਰ ਲੱਗ ਕੇ ਨਹੀਂ ਬਣਿਆ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹਦੇ ਵਿੱਚ ਪਿਛੇਤਰ ਦੀ ਵਰਤੋਂ ਨਹੀਂ ਹੋਈ? ਜਿਵੇਂ ਠੇਕੇਦਾਰੀ, ਦੁਨੀਆਦਾਰੀ, ਇਹ ਕੀ ਆ? ਦੁਨੀਆਦਾਰੀ। ਤਾਂ ਇਹ ਸਾਰੇ ਕੀ ਆ? ਪਿਛੇਤਰ ਲੱਗੇ ਹੋਏ ਨੇ, ਦਾਰੀ ਦਾਰੀ। ਤਾਂ ਇਹਦੇ ਵਿੱਚ ਗਦਾਰੀ, ਇੱਕ ਤਾਂ ਹੁੰਦਾ ਗਦਾਰ, ਉਹ ਤਾਂ ਕੋਈ ਨਾਮ ਆ ਜਾਊਗਾ, ਨਾਮ ਦੇ ਵਿੱਚ ਆਮ ਨਾਮ। ਗਦਾਰੀ ਕੀ ਆ ਗਿਆ? ਇਹ ਵੈਸੇ ਤਾਂ ਵਿਸ਼ੇਸ਼ਣ ਵੀ ਹੋ ਸਕਦਾ, ਬਟ ਜੇ ਕੱਲਾ ਲਿਖਿਆ ਹੋਇਆ ਤਾਂ ਇਹ ਆ ਜਾਊਗਾ ਸਾਡਾ ਭਾਵਵਾਚਕ ਨਾਮ।
ਵੀਰਵਾਰ ਤੋਂ 6 ਦਿਨ ਪਹਿਲਾਂ ਕਿਹੜਾ ਦਿਨ ਆਉਂਦਾ ਹੈ? ਤਾਂ ਵੀਰਵਾਰ ਤੋਂ 6 ਦਿਨ ਪਹਿਲਾਂ ਕਿਹੜਾ ਦਿਨ ਆਉਂਦਾ? ਓਕੇ, ਇਹ ਤੁਸੀਂ ਕਰਿਆ ਹੋਊਗਾ, ਇਹ ਆਉਂਦਾ ਸਾਡਾ ਸ਼ੁੱਕਰਵਾਰ। ਜੇ ਕਦੇ ਪੁੱਛ ਲੈਣ ਵੀਰਵਾਰ ਤੋਂ 16 ਦਿਨ ਪਹਿਲਾਂ ਕਿਹੜਾ ਦਿਨ ਆਉਂਦਾ, ਮੰਨ ਲਓ ਕਿ ਜੇ ਇਦਾਂ ਪੁੱਛ ਲਿਆ ਤਾਂ ਤੁਸੀਂ ਕਰਨਾ 7 ਨਾਲ ਡਿਵਾਈਡ ਕਰ ਦੇਣਾ। ਜਿਵੇਂ ਇਹਦੇ ਵਿੱਚ 2 ਬਾਕੀ ਬਚਿਆ ਨਾ ਵੀਰਵਾਰ ਤੋਂ, ਮਤਲਬ ਫਿਰ ਇਹ 16 ਦੀ ਜਗ੍ਹਾ ਤੇ ਤੁਹਾਡਾ 2 ਹੀ ਬਚੂਗਾ। ਜੇ ਕਿਤੇ ਵੀ ਵੱਡੀ ਰਕਮ ਦੇਤੀ ਤਾਂ ਉਹਨੂੰ 7 ਨਾਲ ਡਿਵਾਈਡ ਕਰ ਦਿਓ। ਵੈਸੇ ਤਾਂ ਕੈਲੰਡਰ ਦਾ ਟੌਪਿਕ ਆ, ਜੋ ਵੀ ਇੱਥੇ ਰਿਮਾਈਂਡਰ ਬਾਕੀ ਬਚਦਾ ਤਾਂ ਫਿਰ ਉਹਦੇ ਉੱਤੇ ਦੇਖਣਾ, ਬਾਕੀ 7 7 ਦੇ ਪੇਅਰ ਤਾਂ ਸਾਰੇ ਬਾਹਰ ਨਿਕਲ ਜਾਣਗੇ ਕਿਉਂਕਿ 7 ਦਿਨਾਂ ਬਾਅਦ ਸੇਮ ਦਿਨ ਹੀ ਰਿਪੀਟ ਹੋ ਜਾਊਗਾ। ਤਾਂ ਜੋ ਵੀ ਰਿਮਾਈਂਡਰ ਬਚਦਾ ਉਹਨੂੰ ਮਾਈਨਸ ਪਲੱਸ ਕਰ ਦੇਣਾ, ਵੇਖਣਾ ਕਿ ਪਹਿਲਾਂ ਪੁੱਛਿਆ ਜਾਂ ਬਾਅਦ ਚ ਪੁੱਛਿਆ। ਓਕੇ, ਇਹਨਾਂ ਦਾ ਨਾਰਮਲ 7 ਤੋਂ ਛੋਟਾ ਹੀ ਪੁੱਛਿਆ ਸੀ ਕਿਉਂਕਿ ਹਫਤੇ 'ਚ 7 ਦਿਨ ਹੀ ਹੁੰਦੇ ਨੇ, 7 ਦੇ ਜਿੰਨੇ ਜਿੰਨੇ ਪੇਅਰ ਹੁੰਦੇ ਕੱਢ ਕੇ ਬਾਕੀ ਰਿਮਾਈਂਡਰ ਪਲੱਸ ਮਾਈਨਸ ਕਰਕੇ ਦੇਖ ਲਓ। ਦਿਨ ਦਾ ਪੰਜਾਬੀ ਵਿੱਚ ਸ਼ੁੱਧ ਰੂਪ ਚੁਣੋ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਆਪਾਂ ਪਿੱਛੇ ਹੁਣ ਦੇਖਿਆ ਹੀ ਆ ਸਾਰਾ, ਤੇ ਇਹਦਾ ਆਨਸਰ ਆਉਣਾ ਸੀ ਤੁਹਾਡਾ ਵੀਰਵਾਰ। ਸ਼ੁੱਕਰਵਾਰ ਤੋਂ ਪਹਿਲਾਂ ਕਿਹੜਾ ਵਾਰ ਆਉਂਦਾ ਹੈ? ਤਾਂ ਬੜੇ ਬੱਚਿਆਂ ਵਾਲੇ ਸਵਾਲ ਸੀਗੇ। ਤਾਂ ਕਿਹੜਾ ਵਾਰ ਆਉਂਦਾ ਸ਼ੁੱਕਰਵਾਰ ਤੋਂ ਪਹਿਲਾਂ? ਤਾਂ ਸ਼ੁੱਕਰਵਾਰ ਤੋਂ ਪਹਿਲਾਂ ਆਉਂਦਾ ਬਈ ਸਾਡਾ ਵੀਰਵਾਰ। ਅਕਤੂਬਰ ਤੋਂ ਪਹਿਲਾਂ ਕਿਹੜਾ ਮਹੀਨਾ ਆਉਂਦਾ ਹੈ? ਤਾਂ ਅਕਤੂਬਰ ਤੋਂ ਪਹਿਲਾਂ ਕਿਹੜਾ ਮਹੀਨਾ ਆਉਂਦਾ? ਇਹ ਆਉਂਦਾ ਸਤੰਬਰ, ਸਤੰਬਰ, ਅਕਤੂਬਰ। ਇਹ ਇੱਕ ਵਾਰੀ ਤੁਹਾਡੇ ਮਹੀਨੇ ਲਿਖੇ ਹੋਏ ਨੇ। ਜੇ ਕੋਈ ਬੱਚਾ ਜਮਾ ਹੀ ਕਿ ਮਤਲਬ ਸਟਾਰਟਿੰਗ ਤੋਂ ਤਿਆਰੀ ਕਰ ਰਿਹਾ ਤਾਂ ਉਹਨਾਂ ਨੂੰ ਇਹ ਸਾਰੇ ਯਾਦ ਹੋਣੇ ਚਾਹੀਦੇ ਨੇ। ਆਹ ਤਾਂ ਤੁਹਾਨੂੰ ਯਾਦ ਹੋਣਗੇ ਕਿ ਸਾਡਾ ਜਨਵਰੀ ਕਿੰਨੇ ਦਾ ਹੁੰਦਾ, 31 ਦਾ ਹੁੰਦਾ। ਫਰਵਰੀ ਜੇ ਲੀਪ ਦਾ ਤਾਂ 29 ਦਾ ਨਹੀਂ 28 ਦਾ, ਮਾਰਚ ਸਾਡਾ 31 ਦਾ, ਅਪ੍ਰੈਲ ਸਾਡਾ 30 ਦਾ, ਮਈ ਸਾਡਾ 31 ਦਾ ਤੇ ਤੁਹਾਡਾ ਜੂਨ 30 ਦਾ, ਜੁਲਾਈ ਤੁਹਾਡਾ 31 ਦਾ ਹੁੰਦਾ, ਅਗਸਤ ਤੁਹਾਡਾ 31 ਦਾ ਹੁੰਦਾ, ਸਤੰਬਰ ਤੁਹਾਡਾ 30 ਦਾ ਹੁੰਦਾ, ਅਕਤੂਬਰ ਤੁਹਾਡਾ 31 ਦਾ ਹੁੰਦਾ ਤੇ ਨਵੰਬਰ 30 ਦਾ ਤੇ ਦਸੰਬਰ ਤੁਹਾਡਾ 31 ਦਾ ਹੁੰਦਾ। ਓਕੇ, ਕਈ ਵਾਰੀ ਤਾਂ Reasoning ਦੇ ਵਿੱਚ ਆ ਜਾਂਦਾ ਹੁੰਦਾ ਨਾ, 4 ਪਾ ਕੇ ਇੱਕ ਮਤਲਬ ਜਿਹੜੇ ਬਾਕੀ ਦਾ ਤਿੰਨ ਦਾ ਹੋਣਗੇ 31 31 ਦੇ ਤੇ ਇੱਕ ਵਿੱਚ ਪਾ ਦੇਣਗੇ 30 ਦਾ, ਕਹਿਣਗੇ ਇਨ ਔਡ ਵਨ, ਤਾਂ ਉਹਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਵੀ ਔਡ ਵਨ ਕੱਢ ਸਕਦੇ ਹੋ। ਠੀਕ ਆ, ਤੁਹਾਨੂੰ ਯਾਦ ਹੋਣੇ ਚਾਹੀਦੇ ਨੇ ਇਹਨਾਂ ਦੇ ਵਿੱਚੋਂ 30 30 ਦੇ ਕਿਹੜੇ ਨੇ, 31 31 ਦੇ ਕਿਹੜੇ ਨੇ। ਓਕੇ, ਇਹਦਾ ਸਾਰੇ ਬੱਚਿਆਂ ਨੂੰ ਯਾਦ ਹੋਊਗਾ ਇਹਦਾ ਹੈ। ਬਟ ਇਹ ਦੇਸੀ ਮਹੀਨਿਆਂ ਦੇ ਵਿੱਚੋਂ ਵੀ ਜੇ ਉਹਨਾਂ ਨੇ ਕਦੇ ਪਾਤਾ ਕਿ ਬਾਕੀ ਸਾਰੇ 30 30 ਦੇ ਪਾ ਦੇਣ, ਇੱਕ 31 ਦਾ ਪਾ ਦੇਣ, ਤਾਂ ਯਾਦ ਰੱਖਣਾ ਜਿਹੜਾ ਚੇਤ ਆ ਉਹ ਹੈਗਾ ਤੁਹਾਡਾ 31 ਦਾ, ਵਿਸਾਖ 31 ਦਾ, ਜੇਠ 31, ਹਾੜ ਵੀ 31 ਦਾ, ਸਾਉਣ 31 ਦਾ, ਭਾਦੋਂ 30 ਦਾ। ਓਕੇ, ਆਹ ਤੁਹਾਡੇ ਸਾਰੇ 31 31 ਦੇ ਨੇ। ਠੀਕ ਆ, ਭਾਦੋਂ 'ਚ 30 ਦਿਨ ਹੁੰਦੇ ਨੇ, ਅੱਸੂ 'ਚ 30 ਦਿਨ, ਕੱਤਾ 30 ਦਿਨ, ਇੱਥੇ ਤੁਹਾਡੀ ਦੀਵਾਲੀ ਆਉਂਦੀ ਆ, ਮੱਘਰ 'ਚ 30 ਦਿਨ, ਪੋਹ ਪੂਰਾ ਠੰਡ ਵਾਲਾ ਹੁੰਦਾ ਸਾਡਾ 30 ਦਿਨ, ਮਾਘ ਫੱਗਣ। ਜੇ ਸਾਲ ਲੀਪ ਦਾ, ਜੇ ਸਾਲ ਲੀਪ ਦਾ, ਠੀਕ ਹੈ, ਜਿਵੇਂ 2024 ਲੀਪ ਦਾ ਸੀਗਾ ਨਾ, ਇਹ 4 ਨਾਲ ਡਿਵਾਈਡ ਕਰਕੇ ਆਪਾਂ ਚੈੱਕ ਕਰਦੇ ਹਾਂ ਤਾਂ ਫੇਰ ਤੁਹਾਡਾ ਫੱਗਣ ਆਊਗਾ 31 ਦਿਨਾਂ ਦਾ, ਬਾਕੀ ਆਊਗਾ ਤੁਹਾਡਾ 30 ਦਿਨਾਂ ਦਾ ਨਾਰਮਲ ਦੇ ਵਿੱਚ। ਓਕੇ, ਚੇਤ ਕਦੋਂ ਸਟਾਰਟ ਹੁੰਦਾ? ਚੇਤ ਦੇ ਨਾਲ ਨਾਲ ਸਾਡਾ ਚੱਲਦਾ ਮਾਰਚ ਅਪ੍ਰੈਲ, ਵਿਸਾਖ ਮਾਰਚ ਅਪ੍ਰੈਲ, ਅਪ੍ਰੈਲ ਮਈ, ਇੱਥੇ ਆਉਂਦਾ ਤੁਹਾਡਾ ਮਈ ਜੂਨ, ਇੱਥੇ ਆਉਂਦਾ ਤੁਹਾਡਾ ਜੂਨ ਜੁਲਾਈ, ਤਾਂ ਇੱਥੇ ਤੁਹਾਡਾ ਜੁਲਾਈ ਅਗਸਤ, ਤਾਂ ਇੱਥੇ ਆਉਂਦਾ ਤੁਹਾਡਾ ਅਗਸਤ ਸਤੰਬਰ, ਤੇ ਸਤੰਬਰ ਅਕਤੂਬਰ, ਅਕਤੂਬਰ ਨਵੰਬਰ, ਨਵੰਬਰ ਦਸੰਬਰ, ਦਸੰਬਰ ਜਨਵਰੀ, ਤੇ ਇੱਥੇ ਤੁਹਾਡੀ ਜਨਵਰੀ ਫਰਵਰੀ, ਇੱਥੇ ਤੁਹਾਡੀ ਫਰਵਰੀ ਤੇ ਮਾਰਚ। ਓਕੇ, 14 ਮਾਰਚ ਤੋਂ ਸਾਡਾ ਨਵਾਂ ਇਧਰੋਂ ਸਟਾਰਟ ਹੋ ਜਾਂਦਾ ਸਾਡਾ ਦੇਸੀ ਸਾਲ। ਤੇ ਯਾਦ ਰੱਖਣਾ ਇਹਨਾਂ ਦੇ ਵਿੱਚੋਂ 31 ਦੇ 31 ਦੇ ਕਿਹੜੇ ਨੇ, 30 30 ਦੇ ਕਿਹੜੇ ਨੇ। ਓਕੇ, ਤੇ ਬਾਕੀ ਇਹਨਾਂ ਦਾ ਸਪੈਲਿੰਗ ਵੀ ਯਾਦ ਰੱਖਿਓ। ਕਈ ਵਾਰੀ ਜਿਹੜਾ ਪੇਪਰ ਏ ਦਾ ਉਹਦੇ ਵਿੱਚ ਦੇਸੀ ਜਿਹੜੇ ਵੈਸੇ ਤੁਹਾਡੇ ਜਿਹੜਾ ਟੈਸਟ ਪਾਇਆ ਸੀ ਉਹਦੇ ਵਿੱਚ ਨਹੀਂ ਆਏ, ਬਟ ਦੇਸੀ ਦੇ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਜ਼ਰੂਰ ਮਿਲਣ ਵੇਖਣਗੇ ਕਿ ਚੇਤ ਬਾਅਦ ਕਿਹੜਾ ਆਉਂਦਾ, ਜੇਠ ਬਾਅਦ ਕਿਹੜਾ ਮਹੀਨਾ ਆਉਂਦਾ। 14 ਅੰਕ ਦਾ ਮਤਲਬ ਸਹੀ ਦੱਸੋ ਇਹਨਾਂ ਦੇ ਵਿੱਚੋਂ ਸਪੈਲਿੰਗ ਕਿਹੜੇ ਸਹੀ ਨੇ। 14, ਤਾਂ ਇਹਦਾ ਹੁਣ ਅਸੀਂ ਤੁਹਾਡਾ ਈਡੀ 14। ਇਹ ਆਉਣ ਵਾਲੀ ਕਲਾਸ ਦੇ ਵਿੱਚ ਸਾਰੇ ਹੀ ਜਿੰਨੇ ਇੱਕ ਤੋਂ ਲੈ ਕੇ ਆਪਾਂ ਜਿਹੜੇ ਮੇਨ ਮੇਨ 100 ਦੇ ਜਿਹੜੇ ਜਮਾ ਮੇਨ ਮੇਨ ਨੇ ਉਹ ਆਪਾਂ ਲਿਖ ਲਿਆਵਾਂਗੇ। ਹੇਠ ਲਿਖਿਆਂ ਵਿੱਚੋਂ 29 ਲਈ ਜੇ ਕਿਹੜਾ ਸ਼ੁੱਧ ਆ, ਤਾਂ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਇਹ ਹੁੰਦਾ 29 ਕੀ ਮਤਲਬ ਉੱਨਤੀ ਕਰਨੀ, ਕੀ ਮਤਲਬ ਤਰੱਕੀ ਕਰਨੀ, ਇਹ ਹੁੰਦਾ 29, ਇਹਦਾ ਫਰਕ ਪੈਂਦਾ ਨਾ। ਇੱਥੇ ਇਹਨੇ ਦੋ ਵਾਰ ਰਿਪੀਟ ਹੋਣਾ, ਇਹਦੇ ਤੇ ਦਾਬ ਦਿੱਤੀ ਜਾਊਗੀ, ਇੱਥੇ ਸੌਫਟ ਬੋਲਿਆ ਜਾਊਗਾ 29, ਠੀਕ ਹੈ। ਇਹਦਾ ਹੋਣਾ ਸੀ ਈਡੀ। ਹੇਠ ਲਿਖੇ ਵਾਕਾਂ ਵਿੱਚੋਂ ਅਸ਼ੁੱਧ ਵਾਕ ਦੀ ਪਛਾਣ ਕਰੋ। ਇਹਨਾਂ ਦੇ ਵਿੱਚੋਂ ਅਸ਼ੁੱਧ, ਗਹਿਰੇ ਬੱਦਲ ਹੋਣ ਕਰਕੇ ਅੱਜ ਮੀਂਹ ਪਵੇਗਾ, ਠੀਕ ਆ। ਕਿਤਾਬ ਮੇਜ਼ ਤੇ ਪਈ ਹੈ ਪਰ ਕੋਈ ਪੜ੍ਹ ਨਹੀਂ ਰਿਹਾ। ਬਹੁਤੇ ਸੋਹਣ, ਓਕੇ, ਇਹਦੇ ਵਿੱਚ ਸਪੈਲਿੰਗ ਮਿਸਟੇਕ ਆ, ਮਤਲਬ ਇਹਨਾਂ ਨੰਨੇ ਥਾਂ ਤੇ ਨਾਣਾ ਆਉਣਾ ਸੀਗਾ। ਬਹੁਤੇ ਸੋਹਣੇ ਲੋਕ ਸਿਆਣੇ ਨਹੀਂ ਹੁੰਦੇ, ਤਾਂ ਇਹਦਾ ਆਉਣਾ ਸੀਗਾ ਈਡੀ। ਹੇਠ ਲਿਖਿਆਂ ਵਿੱਚੋਂ ਸ਼ੁੱਧ ਵਾਕ ਚੁਣੋ। ਇਹਨਾਂ ਦੇ ਵਿੱਚੋਂ ਸ਼ੁੱਧ ਵਾਕ ਚੁਣਨਾ, ਵੀਡੀਓ ਰੋਕ ਕੇ ਆਨਸਰ ਕਰੋ। ਓਕੇ, ਇਹਦੇ ਵਿੱਚ ਪਹਿਲਾਂ ਹੀ ਦੇਖੋ ਕਿੱਥੇ ਕਿੱਥੇ ਸਪੈਲਿੰਗ ਮਿਸਟੇਕ ਹੈਗੀ ਆ। ਗੱਭਰੂ ਮੁੰਡੇ ਸੋਹਣੇ ਹੁੰਦੇ ਹਨ। ਓਕੇ, ਇਹਦਾ ਹੁਣ ਅਸੀਂ ਊੜਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਵਾਕ ਦੀ ਪਛਾਣ ਕਰੋ। ਇਹਨਾਂ ਦੇ ਵਿੱਚੋਂ ਸ਼ੁੱਧ ਵਾਕ ਦੀ ਪਛਾਣ ਕਰੋ। ਮੁੰਡੇ ਪੜ੍ਹ ਰਹੇ ਹਨ। ਓਕੇ, ਮੁੰਡੇ, ਇੱਥੇ ਇਹਦੇ ਸਪੈਲਿੰਗ ਗਲਤ ਸੀਗੇ। ਓਕੇ, ਤੇ ਇੱਥੇ ਆ ਕਿਉਂਕਿ ਹੈਰਾਨੀ ਵਾਚਕ ਦਾ ਹੈ ਨਹੀਂ, ਤਾਂ ਇਹਦਾ ਹੈਰਾਨੀ ਵਾਸਤੇ ਆਉਂਦਾ ਨਾ ਸਿੰਬਲ, ਤੇ ਇੱਥੇ ਕੁਐਸਚਨ ਮਾਰਕ ਇਹ ਨਹੀਂ ਆਉਣਾ ਸੀਗਾ। ਇੱਥੇ ਸਪੈਲਿੰਗ ਮਿਸਟੇਕ ਸੀਗੀ, ਇੱਥੇ ਆ ਸਿੰਬਲ ਦੀ ਗਲਤੀ ਸੀਗੀ, ਇਹ ਵਾਲੇ ਸਿੰਬਲ ਨਹੀਂ ਵਰਤੇ ਜਾਣੇ ਸੀਗੇ, ਕਿਉਂਕਿ ਨਾਰਮਲ ਵਾਕ ਦਾ ਨਾਰਮਲ ਵਾਕ ਹਮੇਸ਼ਾ ਹੀ ਪੂਰੇ ਪੂਰੇ ਵਿਸ਼ਰਾਮ ਚਿੰਨ੍ਹ, ਜੇ ਕਿੱਦਾਂ ਸਿੱਧਾ ਹੀ ਕਹਿ ਦਿੰਦਾ ਇਹ ਚਿੰਨ੍ਹ ਨੂੰ ਕੀ ਕਵਾਂਗੇ, ਇਹਨੂੰ ਆਪਾਂ ਵਿਸ਼ਰਾਮ ਚਿੰਨ੍ਹ ਕਹਿੰਦੇ ਆ, ਠੀਕ ਆ, ਡੰਡੀ, ਠੀਕ ਆ। ਇਹ ਕਦੋਂ ਲਾਇਆ ਜਾਂਦਾ? ਜਦੋਂ ਕੋਈ ਵਾਕ ਕੰਪਲੀਟ ਹੋ ਜਾਂਦਾ, ਖਤਮ ਹੋ ਜਾਂਦਾ ਵਾਕ। ਤਾਂ ਇਹਦਾ ਆਨਸਰ ਆਉਣਾ ਸੀ ਆੜਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਦੀ ਚੋਣ ਕਰੋ। ਓਕੇ, ਇਹ PSSSB ਨੇ ਬਹੁਤ ਵਾਰ ਪੁੱਛਿਆ ਹੋਇਆ ਸਹੁਰਾ ਤੇ ਵਹੁਟੀ। ਵਹੁਟੀ ਸ਼ਬਦ ਵੀ ਤੁਹਾਡੇ ਬਹੁਤ ਵਾਰ ਪੁੱਛਿਆ ਜਾਂਦਾ, ਵਹੁਟੀ ਦੇ ਵੀ ਲਿਖ ਲਓ।
ਠੀਕ ਹੈ, ਪਿੱਛੇ ਕਲਰਕ ਦੇ ਪੇਪਰ 'ਚ ਸ਼ਾਇਦ ਪੁੱਛਿਆ ਸੀ ਸਹੁਰਾ ਤੇ ਵਹੁਟੀ ਸ਼ਬਦ। ਕਿਸੇ ਦੇ ਕਹੇ ਹੋਏ ਸ਼ਬਦ ਜਾਂ ਵਾਕਾਂ ਨੂੰ ਸੇਮ ਟੂ ਸੇਮ ਜਦੋਂ ਆਪਾਂ ਕਹਿ ਦਿੰਦੇ ਆ, ਤਾਂ ਆਪਾਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕਰਦੇ ਆ? ਤੇ ਇਹਨਾਂ ਵਿੱਚੋਂ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ? ਇਹ ਜਦੋਂ ਆਪਾਂ ਕੋਈ ਵੀ ਸ਼ਬਦ ਨੂੰ ਮਤਲਬ ਥੋੜਾ ਜਿਵੇਂ ਆਪਾਂ ਵਿੱਚੋਂ ਨੂੰ ਲਿਖਣਾ ਹੁੰਦਾ ਜਾਂ ਤੋਂ ਲਿਖਣਾ, ਉੱਤੋਂ ਲਿਖਣਾ ਹੁੰਦਾ, ਤਾਂ ਉਦੋਂ ਆਪਾਂ ਪਾਉਣੇ ਆ। ਜਦੋਂ ਕਿਸੇ ਸ਼ਬਦ ਅਲੋਪ ਹੁੰਦਾ, ਸ਼ਬਦ ਅਲੋਪ ਲਈ ਵਰਤਦੇ ਆ ਆਪਾਂ। ਤੇ ਕਿਸੇ ਦੇ ਸੇਮ ਟੂ ਸੇਮ ਸ਼ਬਦਾਂ ਨੂੰ ਲਿਖਣ ਲਈ ਆਪਾਂ ਕਹਿੰਦੇ ਆ ਪੁੱਠੇ ਕੌਮੇ। ਜਿਵੇਂ ਆਪਾਂ ਕੋਈ ਵੀ ਨਾਟਕ ਹੁੰਦਾ ਨਾ, ਤਾਂ ਰਾਮ ਨੇ ਕਿਹਾ, ਤਾਂ ਉਹਦੇ ਕਹੇ ਹੋਏ ਸਾਰੇ ਸ਼ਬਦਾਂ ਨੂੰ ਆਪਾਂ ਪੁੱਠੇ ਕੌਮਿਆਂ ਦੇ ਵਿੱਚ ਬੰਦ ਕਰ ਦਿੰਦੇ ਆ। ਸਹੀ ਵਿਸ਼ਰਾਮ ਚਿੰਨ੍ਹ ਵਾਲਾ ਵਾਕ ਚੁਣੋ। ਇਹਨਾਂ ਦੇ ਵਿੱਚੋਂ ਕਿਹੜੇ ਵਾਕ ਦੇ ਵਿੱਚ ਸਹੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਹੋਈ ਆ? ਓਕੇ, ਤਾਂ ਇਹਦੇ ਵਿੱਚ ਤੁਹਾਡਾ ਆਉਣਾ ਸੀ ਬੇਟੇ, ਇਹ ਤੋਂ ਥੋੜਾ ਜਿਹਾ ਸਟਾਪ ਆਊਗਾ, ਤੁਹਾਡਾ ਕੀ ਨਾਮ ਹੈ? ਤਾਂ ਇੱਥੇ ਸਵਾਲ ਪੁੱਛਿਆ ਨਾ, ਬੇਟੇ ਤੁਹਾਡਾ ਕੀ ਨਾਮ ਹੈ? ਇਹ ਹੁੰਦਾ ਹੈਰਾਨੀਵਾਚਕ, ਜਿਵੇਂ ਕਾਸ਼, ਜੇ ਕਿਤੇ, ਇਦਾਂ ਜਿਹੜੇ ਆਪ ਮੁਹਾਰੇ ਮੂੰਹ 'ਚ ਸ਼ਬਦ ਆਉਂਦੇ ਨਾ, ਉੱਥੇ ਫਿਰ ਇਹ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਆ। ਚੋਰ ਚੋਰੀ ਕਰਨ ਕਰਕੇ ਪਕੜਿਆ ਜਾਂਦਾ ਹੈ। ਓਕੇ, ਵੈਸੇ ਹਿੰਦੀ ਦਾ ਇੱਥੇ ਜੇ ਪੰਜਾਬੀ ਦਾ ਸ਼ਬਦ ਸਹੀ ਲਿਖਣਾ ਹੁੰਦਾ ਤਾਂ ਫੜਿਆ ਆਉਣਾ ਸੀਗਾ, ਇਹ ਹਿੰਦੀ 'ਚ ਬੋਲਿਆ ਜਾਂਦਾ ਇਹ, ਠੀਕ ਆ। ਵਾਕ ਦਾ ਸਹੀ ਬਹੁਵਚਨ ਦੱਸੋ, ਤੇ ਇਹਦਾ ਸਹੀ ਬਹੁਵਚਨ ਦੱਸਣਾ, ਤਾਂ ਇਹਦਾ ਹੋਣਾ ਸੀ ਚੋਰ ਚੋਰੀ ਕਰਨ ਕਰਕੇ ਪਕੜੇ ਜਾਂਦੇ ਹਨ। ਓਕੇ, ਤਾਂ ਇਹਦਾ ਹੋਣਾ ਸੀ ਈੜੀ, ਚੋਰ ਚੋਰੀ ਕਰਨ ਕਰਕੇ ਪਕੜੇ ਜਾਂਦੇ ਹਨ। ਠੀਕ ਆ, ਇਹਦੇ ਵਿੱਚ ਜਿਹੜੇ ਇਹ ਇਹਨਾਂ ਦਾ ਕੋਈ ਬਹੁਵਚਨ ਨਹੀਂ ਹੋਊਗਾ। ਠੀਕ ਆ, ਬਹੁਵਚਨ ਕਿਹਦਾ ਹੋਊਗਾ? ਜਾ ਕੇ ਕਿਰਿਆ ਦਾ ਹੋਊਗਾ। ਜੋ ਸਕੂਨ ਖਾਲੀ ਥਾਂ ਵਿੱਚ ਹੈ ਉਹ ਹੋਰ ਕਿਸੇ ਵਿੱਚ ਨਹੀਂ ਹੈ, ਤਾਂ ਇਹਨੂੰ ਆਪਾਂ ਕੰਪਲੀਟ ਕਰਨਾ। ਜੋ ਸਕੂਨ ਪਾਣੀ ਮਾਰ ਚ, ਇਹ ਹੁੰਦਾ ਕਿਸੇ ਦਾ ਕੰਮ ਵਿਗਾੜ ਦੇਣਾ, ਪੱਗ ਨੂੰ ਹੱਥ ਪਾਉਣਾ, ਕਿਸੇ ਦੀ ਇੱਜ਼ਤ ਨੂੰ ਹੱਥ ਪਾਉਣਾ। ਓਕੇ, ਤਾਂ ਜੋ ਸਕੂਨ ਦਸੇ ਨੋਹਾਂ ਦੀ ਕਿਰਤ ਵਿੱਚ ਹੈ। ਸਕਰੀਨ ਤੇ ਅਗਲਾ ਸਵਾਲ ਹੈਗਾ ਤੁਹਾਡਾ, A good character is a great wealth. Okay, ਇਹਦਾ ਪੰਜਾਬੀ ਅਨੁਵਾਦ ਕਰੋ। ਵੈਲਥ ਆਪਾਂ ਦੇਖਦੇ ਹਾਂ, ਇਹਦਾ ਹੁੰਦਾ ਦੌਲਤ। ਓਕੇ, ਏ ਗੁੱਡ ਕਰੈਕਟਰ, ਇੱਕ ਚੰਗਾ ਚਰਿੱਤਰ ਇੱਕ ਵੱਡੀ ਦੌਲਤ ਹੈ। ਇਹਦਾ ਆਨਸਰ ਆਉਣਾ ਸੀ ਈਡੀ। ਹੇਠ ਲਿਖਿਆਂ ਵਿੱਚੋਂ ਵਿਰੋਧੀ ਸ਼ਬਦ ਚੁਣੋ। ਤਾਂ ਸੱਜਰ ਸ਼ਬਦ ਆ ਜਿਹੜਾ, ਇਹਦਾ ਵਿਰੋਧੀ ਸ਼ਬਦ ਇਹ ਆਪਾਂ ਮਤਲਬ ਨਾਰਮਲੀ ਘਰੇ ਵਰਤਦੇ ਆ, ਜਿਵੇਂ ਗਾਂ ਜਾਂ ਮੱਝ ਸੂੰਦੀ ਆ ਹਨਾ, ਉਹਨੂੰ ਆਪਾਂ ਕਹਿੰਦੇ ਕਿ ਸੱਜਰ ਸੂਈ ਆ, ਸੱਜਰ ਸੂਈ ਕਿ ਜਿਹੜਾ ਕਿ ਪਸ਼ੂ ਨਵਾਂ ਨਵਾਂ ਸੂਇਆ, ਠੀਕ ਆ। ਤਾਂ ਸੱਜਰ ਜਿਹਨੂੰ ਜ਼ਿਆਦਾ ਟਾਈਮ ਹੋ ਜਾਂਦਾ ਕਿ ਦੁੱਧ ਸੁੱਕ ਗਿਆ, ਉਹ ਕੀ ਹੋ ਗਈ? ਤੋਕੜ ਹੋ ਗਈ। ਤਾਂ ਤੋਕੜ ਹੋਣਾ, ਸੱਜਰ ਦਾ ਕੀ ਆ ਜਾਂਦਾ? ਤੋਕੜ। ਤੇ ਆਪਾਂ ਇਹ ਤਾਂ ਵੈਸੇ ਆਪਾਂ ਕੀਤਾ ਹੋਇਆ ਆਪਣੀਆਂ ਪੁਰਾਣੀਆਂ ਕਲਾਸਾਂ ਦੇ ਵਿੱਚ, ਸ਼ਾਇਦ ਪਿਛਲੇ ਹਫਤੇ ਕੀਤਾ ਸੀ ਆਪਾਂ, ਕੁਚੱਜ ਤੇ ਸੁਚੱਜ। ਕੁਚੱਜ ਕੀ ਆ? ਨੈਗੇਟਿਵ ਵਰਡ। ਤਾਂ ਇਹਦੇ ਵਿੱਚ ਆਪਾਂ ਵੇਖਿਆ ਸੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕੁਚੱਜੀ ਤੇ ਸੁਚੱਜੀ, ਠੀਕ ਆ, ਉਹਨਾਂ ਨੇ ਫੀਮੇਲ ਵਾਸਤੇ ਵਰਤਿਆ ਸੀਗਾ। ਤਾਂ ਇਹ ਮੇਲ ਨੂੰ ਜਦੋਂ ਆਪਾਂ ਕਹਿੰਦੇ ਆ ਕਿ ਕੋਈ ਵੀ ਜਿਹਨੂੰ ਚੱਜ ਨਹੀਂ ਹੁੰਦਾ, ਓਕੇ, ਤਾਂ ਇਹ ਉਹਨਾਂ ਨੇ ਫੀਮੇਲ ਲਈ ਵਰਤਿਆ ਸੀਗਾ। ਇਹ ਜਿਹੜੇ ਸ਼ਬਦ ਆ ਇਹ ਮੇਲ ਲਈ ਵਰਤੇ ਜਾਂਦੇ ਨੇ। ਸੁਚੱਜ, ਜਿਹੜੇ ਵੀ ਮੇਲ ਕੋਈ ਚੱਜ ਹੋਵੇ, ਕੰਮ ਕਰਨ ਦਾ ਕੋਈ ਚੱਜ ਹੋਵੇ, ਠੀਕ ਆ। ਆ ਇਹਦਾ ਮੂਲ ਸ਼ਬਦ ਆ, ਆ ਇਹਦੇ ਮੂਹਰੇ ਅਗੇਤਰ ਲੱਗਿਆ ਹੋਇਆ, ਆ ਇਹਦਾ ਮੂਲ ਸ਼ਬਦ ਆ, ਆ ਵੀ ਇਹਦੇ ਮੂਹਰੇ ਅਗੇਤਰ ਲੱਗਿਆ ਹੋਇਆ, ਨੈਗੇਟਿਵ ਬਣ ਗਿਆ। ਕੁਚੱਜ, ਚੱਜ ਨਾ ਹੋਣਾ, ਸੁਚੱਜ, ਚੱਜ ਹੋਣਾ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਤੁਹਾਡਾ ਤੋਕੜ।
ਹੇਠ ਲਿਖਿਆਂ ਵਿੱਚੋਂ ਪੰਜਾਬੀ ਭਾਸ਼ਾ ਦਾ ਸ਼ਬਦ ਚੁਣੋ। ਤਾਂ ਇਹਨਾਂ ਸਾਰਿਆਂ ਦੇ ਵਿੱਚੋਂ ਪੰਜਾਬੀ ਦਾ ਸ਼ਬਦ ਚੁਣਨਾ, ਬਾਕੀ ਸਾਰੇ ਤੁਹਾਡੇ ਫਾਰਸੀ ਭਾਸ਼ਾ ਦੇ ਸ਼ਬਦ ਨੇ। ਇਹਦੇ ਵਿੱਚ ਫੁਟਕਲ, ਇਹ ਜਿਹੜਾ ਸ਼ਬਦ ਆ, ਇਹ ਹੈਗਾ ਤੁਹਾਡਾ ਪੰਜਾਬੀ ਦੇ ਵਿੱਚ। ਇਹਦਾ ਹੁੰਦਾ ਕਿ ਜਦੋਂ ਆਪਾਂ ਕਹਿੰਦੇ ਹਾਂ ਤਾਂ ਕਿ ਮਤਲਬ ਕੁਛ ਵੀ ਆਪਾਂ ਕੋਈ ਵੀ ਚੀਜ਼ ਦੱਸਣ ਲੱਗ ਜਿਵੇਂ ਸਬਜ਼ੀਆਂ ਦੇ ਨਾਮ, ਤਾਂ ਇਸ ਕੁਛ ਕੁ ਲਿਖ ਕੇ ਕਿ ਇਹਦੇ ਨਾਲ ਦੇ ਹੋਰ ਵੀ ਆ, ਤਾਂ ਉਹ ਜੋ ਵੀ ਆਪਾਂ ਪਹਿਲਾਂ ਕੋਈ ਚੀਜ਼ ਦਾ ਦੱਸ ਰਹੇ ਆ, ਉਹਦੇ ਨਾਲ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਹੋਰ ਵਿਆਖਿਆ ਕਰਨ ਲਈ ਜਦੋਂ ਆਪਾਂ ਐਕਸਟਰਾ ਲਿਖ ਦਿੰਦੇ ਆ, ਤਾਂ ਉਹਨੂੰ ਆਪਾਂ ਕਹਾਂਗੇ ਫੁਟਕਲ। ਇਹ ਹੈਗਾ ਸਾਡਾ ਪੰਜਾਬੀ ਦਾ ਸ਼ਬਦ। ਅਪ੍ਰੈਲ ਤੋਂ ਪਹਿਲਾਂ ਕਿਹੜਾ ਮਹੀਨਾ ਨਹੀਂ ਆਉਂਦਾ? ਓਕੇ, ਉੱਥੇ ਪੇਪਰ 'ਚ ਕਾਲ ਨਹੀਂ ਕਰਨੀ। ਅਪ੍ਰੈਲ ਤੋਂ ਪਹਿਲਾਂ ਕਿਹੜਾ ਮਹੀਨਾ, ਬੱਚੇ ਇੰਨਾ ਪੜ੍ਹ ਕੇ ਕਹਿ ਦੇਣਗੇ ਅਪ੍ਰੈਲ ਤੋਂ ਪਹਿਲਾਂ ਕਿਹੜਾ ਆਉਂਦਾ? ਮਾਰਚ। ਨਹੀਂ, ਉਹਨਾਂ ਨੇ ਪੁੱਛਿਆ ਕਿਹੜਾ ਮਹੀਨਾ ਨਹੀਂ ਆਉਂਦਾ। ਨਹੀਂ ਆਉਂਦਾ ਜਨਵਰੀ, ਫਰਵਰੀ, ਮਾਰਚ, ਇਹ ਤਾਂ ਪਹਿਲਾਂ ਆ ਜਾਂਦੇ ਨੇ, ਤੇ ਅਪ੍ਰੈਲ ਤੋਂ ਪਹਿਲਾਂ ਕਿਹੜਾ ਨਹੀਂ ਆਉਂਦਾ? ਮਈ ਨਹੀਂ ਆਉਂਦਾ। ਓਕੇ, ਇੱਕ ਇਹ ਯਾਦ ਰੱਖਣਾ, ਮਈ ਦੇ ਨਾਲ ਕਿਹੜੇ ਆਪਣੇ ਦੇਸੀ ਮਹੀਨੇ ਚੱਲਣਗੇ, ਇਹ ਵੀ ਤੁਸੀਂ ਨਾਲ ਨਾਲ ਯਾਦ ਰੱਖਣਾ, ਕਿਉਂਕਿ ਮਾਰਚ ਤੋਂ ਤਾਂ ਸਾਡਾ ਚੇਤ ਸਟਾਰਟ ਹੋ ਜਾਂਦਾ ਨਾ, ਤਾਂ ਮਤਲਬ ਮਈ ਦੇ ਨਾਲ ਕਿਹੜੇ ਕਿਹੜੇ ਦੇਸੀ ਮਹੀਨੇ ਆਉਣਗੇ। ਜਨਵਰੀ ਫਰਵਰੀ ਦੇ ਨਾਲ, ਜਿਵੇਂ ਫਰਵਰੀ ਨਾਲ ਸਾਡਾ ਫੱਗਣ ਆ ਜਾਂਦਾ, ਜਦੋਂ ਸਾਡਾ ਮਤਲਬ ਲੀਪ ਦਾ ਸਾਲ ਆਉਂਦਾ ਤੇ ਇੱਕ ਦਿਨ ਕੀ ਚ ਵੱਧਦਾ? ਸਾਡੇ ਫੱਗਣ ਚ ਹੀ ਵੱਧਦਾ। ਜਫਰ ਜਲਾਣਾ ਮੁਹਾਵਰੇ ਦਾ, ਇਹ ਕੀ ਹੈ? ਮੁਹਾਵਰਾ। ਇਹਦੇ ਵਿੱਚ ਦੋ ਜਾਂ ਤਿੰਨ ਸ਼ਬਦਾਂ ਦਾ ਜਿਹੜਾ ਹੁੰਦਾ, ਉਹ ਹੁੰਦਾ ਸਾਡਾ ਮੁਹਾਵਰਾ। ਕਈ ਵਾਰੀ ਅਖਾਣ ਤੇ ਮੁਹਾਵਰੇ ਦੀ ਪਛਾਣ ਕਰਨੀ ਆ ਜਾਂਦੀ ਆ, ਤੇ ਜਿਹੜਾ ਆਪਣੇ ਆਪ 'ਚ ਪੂਰਾ ਵਾਕ ਆ, ਉਹ ਹੁੰਦਾ ਸਾਡਾ ਅਖਾਣ। ਤੇ ਇਹਨਾਂ ਤੋਂ ਕੋਈ ਵੀ ਮੁਸੀਬਤ ਚੱਲਣੀ, ਮਿਹਨਤ ਕਰਨੀ ਵੀ ਮਤਲਬ ਇੱਕ ਤਰੀਕੇ ਦੀ ਜਦੋਂ ਆਪਾਂ ਮਿਹਨਤ ਕਰਦੇ ਆ, ਉਹ ਵੀ ਮੁਸੀਬਤ ਝੱਲ ਰਹੇ ਹੁੰਦੇ ਆ ਨਾ। ਤਾਂ ਜਫਰ ਕਿ ਮਤਲਬ ਯਾਰ ਇੰਨਾ ਜ਼ਿਆਦਾ ਇਹਨੇ ਕਿ ਮੁਸੀਬਤ ਝੱਲੀ, ਇੰਨੀ ਜ਼ਿਆਦਾ ਇਹਨੇ ਮਿਹਨਤ ਕਰੀ, ਤਾਂ ਇਹ ਮਤਲਬ ਪਿਛਲੀ ਵਾਰ ਇਹਨਾਂ ਨੇ ਮਿਹਨਤ ਕਰਨ ਦਿੱਤਾ ਸੀ, ਐਤਕੀ ਮੁਸੀਬਤ, ਕਿ ਜਦੋਂ ਆਪਾਂ ਕੋਈ ਬਾਹਲਾ ਕਿ ਮਤਲਬ ਬਾਹਲਾ ਲਗਾਤਾਰ ਕੋਈ ਚੀਜ਼ ਨੂੰ ਆਪਾਂ ਕਰ ਰਹੇ ਹੁੰਦੇ ਆ, ਠੀਕ ਆ। ਤੇ ਇਹਦਾ ਆਨਸਰ ਹੋਣਾ ਸੀ ਆੜਾ। ਮਾਲੀ ਸ਼ਬਦ ਦਾ ਇਸਤਰੀ ਲਿੰਗ ਚੁਣੋ। ਓਕੇ, ਮਾਲੀ ਸ਼ਬਦ ਦਾ ਇਹਨਾਂ ਦੇ ਵਿੱਚੋਂ ਸਹੀ ਇਸਤਰੀ ਲਿੰਗ ਚੁਣਨਾ, ਤਾਂ ਇਹਦਾ ਹੋਣਾ ਸੀ ਤੁਹਾਡਾ ਮਾਲਣ। ਸਾਰੇ ਦਾ ਸਾਰਾ ਟੱਬਰ ਪੈੜਾ ਹੋਣਾ ਮੁਹਾਵਰਾ, ਇਹ ਵੀ ਕੀ ਆ ਤੁਹਾਡਾ ਮੁਹਾਵਰਾ। ਨਾਲ ਨਾਲ ਹੀ ਦੇਖਦੇ ਰਹਿਣਾ ਕਿ ਅਖਾਣ ਆ ਜਾਂ ਮੁਹਾਵਰਾ ਦਾ ਸਹੀ ਅਰਥ ਦੱਸੋ। ਤਾਂ ਇਹਨਾਂ ਦੇ ਵਿੱਚੋਂ ਇਹ ਆਪਣੇ ਨਾਰਮਲੀ ਬੋਲਦੇ ਆ ਕਿ ਆਵਾ ਹੀ ਉੱਤਿਆ ਪਿਆ ਉਹਨਾਂ ਦਾ, ਤਾਂ ਇਹਦਾ ਹੁੰਦਾ ਆਵਾ ਊਤ ਜਾਣਾ। ਸਿਰ ਚੜ੍ਹਨਾ ਕਿਸੇ ਦਾ ਬਾਹਲਾ ਹੀ ਕਿ ਮਤਲਬ ਕਿਸੇ ਨੂੰ ਬਾਹਲਾ ਹੀ ਸਿਰ ਚੜਾਉਣਾ ਜਾਂ ਚੜ੍ਹਨਾ ਹੁੰਦਾ, ਕਿਸੇ ਦੇ ਅੰਡਰ ਕੰਮ ਕਰਨਾ। ਸਿਰ ਪੈਰ ਨਾ ਹੋਣਾ, ਕਿਸੇ ਦਾ ਕੋਈ ਮੂੰਹ ਸਿਰ ਨਾ ਹੋਣਾ, ਕੋਈ ਵੀ ਗੱਲ ਦਾ ਕੋਈ ਤੁਕ ਨਾ ਬਣਨਾ, ਸਿਰ ਪੈਰ ਨਾ ਹੋਣਾ। ਤਾਂ ਇਹ ਸੀਗਾ ਤੁਹਾਡਾ ਟੈਸਟ। ਇਹ ਅੱਜ ਆਪਣਾ ਟੈਸਟ ਖਤਮ ਹੋ ਗਿਆ। ਇਹ ਤੋਂ ਬਾਅਦ ਤੁਹਾਨੂੰ ਕਲਾਸ ਦੇ ਵਿੱਚ ਮਿਲਣਗੀਆਂ ਅੱਠੇ ਦੇ ਅੱਠੇ ਸ਼ਬਦ ਸ਼੍ਰੇਣੀਆਂ। ਓਕੇ, ਇਹ ਤੋਂ ਬਾਅਦ ਜਿਹੜੀ ਕਲਾਸ ਆਊਗੀ, ਉਹ ਤੁਹਾਡੀ ਮਤਲਬ 8 ਸ਼ਬਦ ਸ਼੍ਰੇਣੀਆਂ, ਲਿੰਗ ਪੁਲਿੰਗ, ਇੱਕ ਵਚਨ ਤੋਂ ਬਹੁ ਵਚਨ। ਓਕੇ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਾਕੀ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।